ਮੈਂ ਬਹੁਤ ਧੰਨਵਾਦ ਕਰਦਾ ਜੀ ਸੰਗਤ ਦਾ, ਜਿਨ੍ਹਾਂ ਨੇ ਦਿਨ ਰਾਤ ਇੱਕ ਮਿਹਨਤ ਕਰਕੇ ਮੈਨੂੰ ਜਿਤਾਇਆ ਜੀ। ਏਜੰਡਾ ਕੋਈ ਨਹੀਂ ਜੀ, ਕੌਮ ਦੀ ਸੇਵਾ ਹੀ ਕਰਨੀ ਆ, ਆਹੀ ਏਜੰਡਾ ਹੈ ਸਾਡਾ ਤਾਂ।
ਇੱਕ ਗੱਡੀ ਨੂੰ ਲੈ ਕੇ, ਤੁਹਾਡੀ ਨੂੰ ਇਸੇ ਨਵੀਂ ਗੱਡੀ ਨੂੰ ਲੈ ਕੇ ਸਵਾਲ ਕਰ ਰਹੇ ਆ ਵਿਰੋਧੀ, ਉਹਦੇ ਬਾਰੇ ਕੀ?
ਬਾਈ ਜੀ ਕੀ ਗੱਲ, ਅਸੀਂ ਗੱਡੀ ਨਹੀਂ, ਕੌਮ ਨੂੰ ਗੱਡੀ ਨਹੀਂ ਦਵਾ ਸਕਦੇ? ਹਾਲੇ ਤਾਂ ਇੱਕ ਹੋਰ ਦਵਾਉਣੀ ਆ, ਹਾਲੇ ਤਾਂ ਫੋਰਚੂਨਰ ਦਵਾਉਣੀ ਆ ਉਹਨਾਂ ਨੇ ਨਵੀਂ। ਇਹ ਸਾਡੇ ਤਾਂ ਖਾਨਦਾਨ ਚ ਸਿਆਸਤ ਹੈ, ਉਹ ਤਾਂ ਨਵੇਂ ਬਣੇ ਆ ਝਾੜੂ ਵਾਲੇ। ਬਾਈ ਜੀ ਹਲੇ ਕੁਝ ਨਹੀਂ ਕਹਿ ਸਕਦੇ, ਅੰਮ੍ਰਿਤਪਾਲ ਬਾਈ ਆਊਗਾ, ਸਾਰਿਆਂ ਦੀ ਸਲਾਹ ਨਾਲ ਕੰਮ ਚੱਲੂਗਾ। ਸਾਧ ਸੰਗਤ, ਮੇਰੇ ਐਮਪੀ ਬਣੇ ਦਾ, ਤੁਹਾਡੀ ਮਿਹਨਤ ਕਰੇ ਦਾ ਕੀ ਫਾਇਦਾ ਹੋਇਆ ਜੇ ਤੁਹਾਨੂੰ ਹੀ ਕੋਈ ਦਬਕਾ ਗਿਆ? ਬਿਲਕੁਲ ਨਹੀਂ ਡਰਨਾ, ਪਰ ਡਰਾਉਣਾ ਵੀ ਨਹੀਂ। ਆ ਵੀ ਗੱਲ ਮੇਰੀ ਯਾਦ ਰੱਖਿਓ, ਆਪਾਂ ਕਿਸੇ ਤੇ ਰੋਬ ਨਹੀਂ ਪਾਉਣਾ ਤੇ ਰੋਬ ਸਹਿਣਾ ਵੀ ਨਹੀਂ ਕਿਸੇ ਦਾ ਬਿਲਕੁਲ। ਮੈਂ ਸਪੈਸ਼ਲੀ ਕਹਿਤਾ ਸੀ ਐਸਐਸਪੀ ਨੂੰ ਬਈ ਮੇਰੇ ਬੰਦਿਆਂ ਦਾ ਸਪੈਸ਼ਲੀ ਤੁਸੀਂ ਧਿਆਨ ਰੱਖਿਓ, ਕਿਉਂਕਿ ਸਾਧ ਸੰਗਤ ਜਿਹੜੀ ਇਹ ਬਾਨਵੇਂ ਐਮਐਲਏ ਜਿੱਤੇ ਆ, ਇਹਨਾਂ ਦਾ ਕੋਈ ਕਾਰਗੁਜ਼ਾਰੀ ਨਹੀਂ ਹੈ ਬਈ ਇਹ ਜਿੱਤ ਗਏ। ਇਹਨਾਂ ਦੀ ਕੋਈ ਕੁਰਬਾਨੀ ਨਹੀਂ, ਕੋਈ ਇਹਨਾਂ ਦੀ ਅਚੀਵਮੈਂਟ ਨਹੀਂ, ਕੁਛ ਇਹਨਾਂ ਨੇ ਸਮਾਜ ਵਾਸਤੇ ਨਹੀਂ ਕੀਤਾ। ਜਿਹੜਾ ਬੀਬੀਆਂ ਨੂੰ ਕਿਹਾ ਸੀ ਵੀ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, ਉਹ ਵੀ ਕੁਛ ਨਹੀਂ ਕੀਤਾ ਇਹਨਾਂ ਨੇ, ਕੱਖ ਵੀ ਨਹੀਂ ਕੀਤਾ। ਇਸ ਲਈ ਸਾਧ ਸੰਗਤ ਕਿਸੇ ਤੋਂ ਡਰਨ ਦੀ ਲੋੜ ਨਹੀਂ। ਤੁਸੀਂ ਮੈਨੂੰ ਜਦੋਂ ਮਰਜ਼ੀ ਫੋਨ ਲਾਓ, ਮੈਨੂੰ ਰਾਤੀ ਬਾਰਾਂ ਵਜੇ ਆਉਣਾ ਵੀ ਪਿਆ ਮੈਂ ਆਉਂਗਾ ਵੀ, ਪਰ ਪਰ ਤੁਹਾਨੂੰ ਕੁਝ ਨਹੀਂ ਹੋਣ ਦਿੰਦਾ ਮੈਂ, ਘਬਰਾਓ ਨਾ ਤੁਸੀਂ। ਬਾਕੀ ਸਾਧ ਸੰਗਤ ਜੀ, ਆਪਾਂ ਪਿੰਡ ਪਿੰਡ ਇਕਾਈਆਂ ਬਣਾਉਣੀਆਂ ਏ। ਮੇਰੀ ਇੱਕ ਬੇਨਤੀ ਹੋਰ ਹੈ ਬਾਈ ਜੀ, ਬਾਈ ਸਾਰੇ ਜਿੰਨੇ ਵੀ ਮੇਰੇ ਵਰਕਰ ਹੈ ਮੈਨੂੰ ਚਾਹੁੰਦੇ ਐ, ਜੇ ਮੇਰੀ ਗੱਲ ਮੰਨ ਸਕਦੇ ਹੋ ਤਾਂ ਜ਼ਰੂਰ ਮੰਨਿਓ, ਕੇਸਰ ਦਾੜੀ ਪ੍ਰਕਾਸ਼ ਕਰੋ। ਜੇ ਹਲੇ ਤੁਸੀਂ ਗੁਰੂ ਵਾਲੇ ਨਹੀਂ ਬਣ ਸਕਦੇ, ਕੇਸ ਤੇ ਦਾੜੀ ਦਾ ਪ੍ਰਕਾਸ਼ ਕਰੋ ਨਾ, ਤੁਸੀਂ ਕੇਸ ਰੱਖੋ, ਪੱਗ ਬੰਨਿਆ ਕਰੋ ਤੇ ਦਾੜੀ ਪ੍ਰਕਾਸ਼ ਕਰੋ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਜਿਹੜੇ ਰੱਖ ਸਕਦੇ ਐ ਉਹ ਪਲੀਜ਼ ਰੱਖੋ। ਸਾਧ ਸੰਗਤ, ਸਰਦਾਰ ਬੰਦੇ ਦੀ ਰੋਹ ਵੀ ਹੋਰ ਹੁੰਦੀ ਹੈ, ਸਰਦਾਰ ਦੀ ਟੌਰ ਹੀ ਹੋਰ ਹੁੰਦੀ ਹੈ। ਇਹ ਸਾਡੇ ਗੁਰੂ ਦੇ ਦੱਸੇ ਹੋਏ ਰਾਹ ਤੇ ਆਪਾਂ ਚੱਲਣਾ ਹੈ। ਕੋਈ ਨਹੀਂ, ਹਲੇ ਤੁਸੀਂ ਹੌਲੀ ਹੌਲੀ ਮੜਾਓ ਮਨ ਰੱਖੋ ਤੁਸੀਂ, ਮੇਰੇ ਪਰਸਨਲੀ ਬੇਨਤੀ ਹੈ ਇਹ ਮੇਰੀ ਸਾਰਿਆਂ ਨੂੰ। ਬਾਕੀ ਪਿੰਡ ਪਿੰਡ ਇਕਾਈ ਬਣਾਓ, ਵਧੀਆ ਗਿਆਰਾਂ ਮੈਂਬਰੀਆਂ ਕਮੇਟੀਆਂ ਬਣਾਓ, ਉਹੀ ਪਿੰਡ ਦੇ ਵਿੱਚ ਨਸ਼ੇ ਦੇ ਖਿਲਾਫ ਕੰਮ ਕਰਨਗੀਆਂ। ਮੈਂ ਤੁਹਾਡੇ ਨਾਲ ਹੈ।
ਆਪਾਂ ਡਾਕਟਰਾਂ ਨਾਲ ਵੀ ਗੱਲ ਕਰਦੇ ਆਂ, ਜਿਹੜੇ ਫ੍ਰੀ ਦੇ ਵਿੱਚ ਦਵਾਈ ਦੇਣਗੇ, ਮਤਲਬ ਤੁਹਾਨੂੰ ਫ੍ਰੀ ਚ ਮਿਲੂਗੀ, ਚਾਹੇ ਮੈਂ ਪੈਸੇ ਦੇਵਾਂ, ਚਾਹੇ ਮੈਨੂੰ ਥੋੜੇ ਬਹੁਤੇ ਦੇਣੇ ਪੈਣ। ਤੁਹਾਡੇ ਜਿਹੜੇ ਵੀ ਮੁੰਡੇ ਆਪਣੇ ਨਸ਼ੇ ਕਰਦੇ ਆ, ਛੱਡਣਾ ਚਾਹੁੰਦੇ ਆ, ਉਹਨਾਂ ਨੂੰ ਆਪਾਂ ਫ੍ਰੀ ਚ ਦਵਾਈ ਦਵਾਵਾਂਗੇ। ਬਾਕੀ ਸਾਧ ਸੰਗਤ ਜੀ, ਮੈਂ ਵਿਸ਼ਵਾਸ ਦਿਵਾਉਣਾ, ਦੇਖੋ ਹਾਲੇ ਮੈਂ ਧੰਨਵਾਦ ਵੀ ਨਹੀਂ ਕੀਤਾ, ਆ ਸਹੁੰ ਵੀ ਨਹੀਂ ਚੱਕੀ, ਧੰਨਵਾਦ ਕਰਨ ਆ ਗਿਆ ਤਾਂ ਹੀ ਆਇਆ, ਕਿਉਂਕਿ ਮੈਨੂੰ ਪਤਾ ਸੀ ਵੀ ਆਪਣੇ ਬੰਦਿਆਂ ਨੂੰ ਦਬਕਾਉਂਦੇ ਆ। ਮੈਂ ਕਿਹਾ ਮੇਰੇ ਬੰਦਿਆਂ ਦਾ, ਸਪੋਰਟਰਾਂ ਦਾ, ਆਪਣਿਆਂ ਦਾ ਹੌਸਲਾ ਬੁਲੰਦ ਹੋਊਗਾ, ਨਹੀਂ ਵੀ ਸਾਡਾ ਬੰਦਾ ਸਾਡੇ ਨਾਲ ਹੈ, ਗਿਆ ਨਹੀਂ ਕਿਤੇ। ਮੈਂ ਰਹਿਣਾ ਵੀ ਉਰੀ ਹੈ। ਮੈਂ ਮੋਗੇ ਅੱਜ ਦੇਖਣ ਚੱਲਿਆ ਮਕਾਨ ਇੱਕ, ਉੱਥੇ ਹੀ ਰਹੂੰਗਾ। ਚੌਵੀ ਘੰਟੇ ਦਰਵਾਜ਼ੇ ਖੁੱਲੇ ਆ, ਜਦ ਮਰਜ਼ੀ ਆਓ ਜਾਓ। ਬਾਕੀ ਸਾਧ ਸੰਗਤ ਜੀ, ਆਪਾਂ ਨੂੰ ਕਿਸੇ ਨਾਲ ਲੜਨ ਦੀ ਲੋੜ ਨਹੀਂ, ਝਗੜਾ ਨਹੀਂ ਕਰਨਾ ਕਿਸੇ ਨਾਲ। ਬਸ ਆਪਾਂ ਕਿਸੇ ਤੋਂ ਦਬਣਾ ਵੀ ਨਹੀਂ, ਦਬਾਉਣਾ ਵੀ ਨਹੀਂ, ਪਿਆਰ ਨਾਲ ਰਹਿਣਾ ਹੈ। ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਮੈਂ ਪੰਜ ਸਾਲ ਤੁਹਾਡੇ ਵਿੱਚ ਹੀ ਐ, ਕਿਤੇ ਨਹੀਂ ਜਾਂਦਾ, ਤੁਹਾਡੇ ਨਾਲ ਹੀ ਰਹੂੰਗਾ। ਬਾਕੀ ਸਾਧ ਸੰਗਤ, ਕੇਸ ਦਾੜੀ ਜ਼ਰੂਰ ਪ੍ਰਕਾਸ਼ ਕਰੋ, ਜਿਹੜੇ ਕਰ ਸਕਦੇ ਐ ਉਹ ਤਾਂ ਅੱਜ ਤੋਂ ਹੀ ਕਰੋ ਵੀ ਅਸੀਂ ਨਾਈ ਦੀ ਦੁਕਾਨ ਤੇ ਨਹੀਂ ਜਾਣਾ। ਇੰਨੀਆਂ ਗੱਲਾਂ ਕਹਿੰਦਾ ਹੋਇਆ ਮੈਂ ਅਖੀਰ 'ਚ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੂੰਗਾ। ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਜਿਤਾਇਆ। ਇੰਨੀ ਗਰਮੀ ਦੇ ਵਿੱਚ ਮੋਟਰਸਾਈਕਲਾਂ ਤੇ ਤੁਸੀਂ ਭੁੱਖੇ ਤੇ ਆਏ, ਕਿਸੇ ਨੇ ਮੇਰੇ ਤੋਂ ਐ ਨਹੀਂ ਕਿਹਾ ਬਈ ਗੱਡੀ 'ਚ ਤੇਲ ਪਵਾ ਦੇ, ਮੋਟਰਸਾਈਕਲ 'ਚ ਤੇਲ ਪਵਾ ਦੇ। ਕਿਸੇ ਨੇ ਨਹੀਂ ਮੈਨੂੰ ਕਿਹਾ ਬਈ ਰੋਟੀ ਖਾਣੀ ਹੈ, ਚਾਹ ਪੀਣੀ ਹੈ। ਤੁਸੀਂ ਬਹੁਤ ਸੱਚੇ ਮਨੋਂ ਮਿਹਨਤ ਕੀਤੀ ਹੈ, ਤਾਂ ਹੀ ਮਹਾਰਾਜ ਨੇ ਆਪਾਂ ਨੂੰ ਜਿੱਤ ਬਖਸ਼ੀ ਹੈ। ਅਖੀਰ 'ਚ ਮੈਂ ਆਪ ਸਭ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਜੀ ਧੰਨਵਾਦ ਕਰਨ ਆਏ ਆ, ਸੰਗਤਾਂ 'ਚ ਬਹੁਤ ਉਤਸ਼ਾਹ ਹੈ ਤੇ ਮੈਂ ਬਹੁਤ ਧੰਨਵਾਦ ਕਰਦਾ ਜੀ ਸੰਗਤ ਦਾ, ਜਿਨ੍ਹਾਂ ਨੇ ਦਿਨ ਰਾਤ ਇੱਕ ਮਿਹਨਤ ਕਰਕੇ ਮੈਨੂੰ ਜਿਤਾਇਆ ਜੀ। ਏਜੰਡਾ ਕੋਈ ਨਹੀਂ ਜੀ, ਕੌਮ ਦੀ ਸੇਵਾ ਹੀ ਕਰਨੀ ਹੈ, ਆਹੀ ਏਜੰਡਾ ਹੈ ਸਾਡਾ ਤਾਂ। ਉਹ ਤਾਂ ਠਾਵਾਂਗੇ ਹੀ ਜੀ।
ਨਹੀਂ, ਇੱਕ ਗੱਡੀ ਨੂੰ ਲੈ ਕੇ ਤੁਹਾਡੀ ਨੂੰ ਇਸੇ ਨਵੀਂ ਗੱਡੀ ਨੂੰ ਲੈ ਕੇ ਸਵਾਲ ਕਰ ਰਹੇ ਆ ਵਿਰੋਧੀ, ਉਹਦੇ ਬਾਰੇ ਕੀ?
ਬਾਈ ਜੀ ਕੀ ਗੱਲ, ਅਸੀਂ ਗੱਡੀ ਨਹੀਂ, ਕੌਮ ਮੈਨੂੰ ਗੱਡੀ ਨਹੀਂ ਦਵਾ ਸਕਦੀ? ਹਾਲੇ ਤਾਂ ਇੱਕ ਹੋਰ ਦਵਾਉਣੀ ਆ, ਹਾਲੇ ਤਾਂ ਫੋਰਚੂਨਰ ਦਵਾਉਣੀ ਆ ਉਹਨਾਂ ਨੇ ਨਵੀਂ।
ਜੀ ਜਿਹੜਾ ਜੀ ਇੱਕ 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 ਮਿੰਟ
ਹਾਲੇ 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 ਕੀ ਗੱਲ, ਸ- ਮੈਨੂੰ ਕੌਮ ਗੱਡੀ ਨਹੀਂ ਦਵਾ ਸਕਦੀ, ਹਨਾ?
ਜੀ, ਨਹੀਂ,
ਹਾਲੇ ਤਾਂ ਇੱਕ ਹੋਰ ਦਵਾਉਣੀ ਹੈ ਜੀ।
ਜਿਹੜਾ ਇੱਕ ਨਸ਼ਾ ਸਾਡੇ ਪੰਜਾਬ ਦੀ ਨੌਜਵਾਨੀ ਨੂੰ ਘੁਣ ਵਾਂਗੂ ਖਾ ਗਿਆ, ਉਸ ਨੂੰ ਕਿਵੇਂ ਖਤਮ?
ਬਾਈ ਜੀ, ਅਸੀਂ ਨਾ ਅਸੀਂ ਹੁਣ ਪਿੰਡ ਪਿੰਡ ਜਿਹੜੀ ਇਕਾਈ ਬਣਾਵਾਂਗੇ, ਉਹ ਨਸ਼ੇ ਦੇ ਖਿਲਾਫ ਵੀ ਕੰਮ ਕਰੂਗੀ। ਕੱਲੇ ਕੱਲੇ ਪਿੰਡ, ਨਾਲੇ ਤਾਂ ਸਾਡੀ ਜਥੇਬੰਦੀ ਦੀ ਇਕਾਈ ਹੋਊਗੀ ਕੱਲੇ ਕੱਲੇ ਪਿੰਡ 'ਚ, ਨਾਲੇ ਉਹੀ ਨਸ਼ੇ ਦੇ ਖਿਲਾਫ ਕੰਮ ਕਰੂ।
ਜੀ, ਵਿਰੋਧੀ ਤਾਂ ਕਹਿੰਦੇ ਇੱਕ ਨਵਾਂ ਇਹ ਕਿਵੇਂ ਕੰਮ ਚਲਾਊਗਾ, ਕਿਵੇਂ ਕਰ ਸਕਦਾ?
ਤੇ ਉਹ ਕਿੱਥੋਂ, ਉਹ ਪੁਰਾਣੇ ਕਿੱਥੋਂ ਹੋ ਗਏ? ਉਹ ਕਿਹੜੇ ਪੁਰਾਣੇ ਆ? ਸਾਡੇ ਤਾਂ ਖਾਨਦਾਨ 'ਚ ਸਿਆਸਤ ਹੈ, ਉਹ ਤਾਂ ਨਵੇਂ ਬਣੇ ਆ ਝਾੜੂ ਵਾਲੇ। ਇਹਨਾਂ ਨੇ ਤਾਂ
ਪਹਿਲਾਂ ਐਮਪੀ ਰਹੇ ਉਦੋਂ ਪਹਿਲਾਂ, ਉਹਨਾਂ ਦੇ ਆਉਣ ਤੋਂ ਹੀ, ਸਰਕਾਰ ਆਉਣ ਤੋਂ ਪਹਿਲਾਂ, ਜਿਹੜੇ ਕਹਿੰਦੇ ਪੁਰਾਣੇ ਆ ਨਵੇਂ ਆ ਅਸੀਂ, ਉਹ ਇਹਨਾਂ ਦੇ ਮਾਂ ਮਾਂ ਪਿਓ ਪਹਿਲਾਂ ਐਮਪੀ ਰਹੇ ਨੇ, ਇਹਦੇ ਪਿਓ ਨੇ।
ਸਾਡੇ ਹੂੰ। ਬਾਈ ਜੀ, ਹਲੇ ਕੁਝ ਨਹੀਂ ਕਹਿ ਸਕਦੇ। ਅੰਮ੍ਰਿਤਪਾਲ ਬਾਈ ਆਊਗਾ, ਸਾਰਿਆਂ ਦੀ ਸਲਾਹ ਨਾਲ ਕੰਮ ਚੱਲੂਗਾ।
ਸਤਿ ਸ੍ਰੀ ਅਕਾਲ।